ਬਿੱਲੇ ਬਦਮਾਸ਼, ਚਿਕਨੀ ਬਦਮਾਸ਼। ਜਾਗਰ ਨੇ ਆਪਣੀ ਲੱਤ ਤਾਂ ਤੋੜਤੀ, ਪਰ ਹੁਣ ਉਹਦੇ ਗਾਟੇ ਲਾ ਦਾਂਗੇ, ਗਾਟੇ।
ਲੋ ਸਰਦਾਰ ਜੀ, ਪਾਣੀ ਪੀ।
ਪਾਣੀ ਨਹੀਂ ਪੀਣਾ ਸਰਦਾਰ ਨੇ, ਖੂਨ ਪੀਣਾ, ਖੂਨ, ਜਾਗਰ ਦਾ ਖੂਨ ਪੀਣਾ ਮੈਂ। ਜਾਗਰ ਦੀ ਚਿਤਾ ਵਸਾਉਣੀ ਆ। ਬਿੱਲੇ ਬਦਮਾਸ਼, ਚਿਕਨੀ ਬਦਮਾਸ਼, ਲਾਸ਼ ਚਾਹੀਦੀ ਆ, ਲਾਸ਼। ਜਾਗਰ ਦੀ ਲਾਸ਼ ਵਿਛਾਉਣੀ ਆ ਮੈਂ। ਜਾਗਰ ਦੀ ਲਾਸ਼ ਚਾਹੀਦੀ ਆ ਮੈਨੂੰ, ਲਾਸ਼, ਜਾਗਰ ਦੀ ਲਾਸ਼। ਆਹੀ ਲੱਤ ਤੋੜੀ ਆ ਉਹਨੇ ਬਦਮਾਸ਼ੋ। ਉਹ ਮੋਟਰਾ ਬਿੱਲੇ ਬਦਮਾਸ਼, ਜਿੱਦੇ ਜਾਗਰ ਨੇ ਮੇਰੀ ਲੱਤ ਤੋੜੀ ਸੀ।
ਉਹੀ ਹੈ।
ਬੰਦੂਕ ਫੜਾ, ਅੱਖ 'ਚ ਫੈਰ ਮਾਰਨਾ ਮੈਂ।
ਮਾਰੋ, ਮਾਰੋ।
ਜਾਗਰ ਮਾਰਤਾ ਕੈਲੇ ਬਦਮਾਸ਼ ਨੇ, ਜਾਗਰ ਮਾਰਤਾ। ਜੈ ਹੋ, ਜੈ ਹੋ ਕੈਲੇ ਬਦਮਾਸ਼ ਦੀ, ਜੈ ਹੋ ਕੈਲੇ ਬਦਮਾਸ਼ ਦੀ। ਠੋਕਤਾ ਜਾਗਰ, ਠੋਕਤਾ ਕੈਲੇ ਨੇ, ਠੋਕਤਾ।
ਜੈ ਹੋ ਕੈਲੇ ਦੀ।
ਜੈ ਹੋ ਕੈਲੇ। ਖੂਨ ਪੀ ਕੇ ਆਈ ਆ ਜਾਗਰ ਦਾ, ਮੇਰੀ ਨਾਗਣੀ ਬੰਦੂਕ ਖੂਨ ਪੀ ਕੇ ਆਈ ਆ। ਬਿੱਲੇ। ਹਾਂਜੀ ਦੋਸਤੋ, ਕੈਲਾ ਬਦਮਾਸ਼ ਵੀਡੀਓ ਤਿਆਰ ਆ। ਜਾਗਰ ਦਾ ਹੁਣੀ ਹੁਣੀ ਖੂਨ ਪੀਤਾ, ਜੇ ਲਾਈਕ, ਕਮੈਂਟ, ਸ਼ੇਅਰ ਨਾ ਕੀਤਾ ਤੇ ਖੂਨ ਸੋਡਾ ਹੀ ਪੀਤਾ ਜਾਊਗਾ।